ਉਹਦੇ ਐਵ ਲੱਗਾ ਸੀਗਾ 6.50 ਲੱਖ ਰਿਸ਼ਵਤ ਲੈਂਦੇ ਫੜਿਆ ਕੀ ਕਹਿਣਾ ਚਾਹੁੰਦੇ ਕੋਈ ਤੁਹਾਡਾ ਪੱਖ ਇਸ ਵਾਰ ਜੀ ਮੈਂ ਨਹੀਂ ਜਾਨੀ ਵਸ ਮੈਂ ਉਹਨਾਂ ਕੋਈ ਫਿਰਨਾ ਪੈਸਾ ਨਹੀਂ ਲਿਆ ਜੀ ਅੱਜ ਇਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ ਕਦੀ ਸੋਚਿਆ ਸੀ ਵੀ ਇਹ ਕੰਮ ਮੇਰ ਨਾਲ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਮੇਰੇ ਤੋਂ ਬੜੇ ਪਿਆਰ ਨਾਲ ਲੈ ਕੇ ਗਏ ਆ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਉਹਨਾਂ ਦੀ ਹਾਂਜੀ ਹਾਂਜੀ ਆਰਕੀਟੈਕਟ ਪਰ ਮੈਨੂੰ ਨਜ਼ਾਇਲ ਸਸਾਇਆ ਗਿਆ ਮੈਂ ਇਹੋ ਹੀ ਕੰਮ ਬਸ ਕਿੰਨੇ ਦਿਨ ਲੱਗੇ 40 ਦਿਨ ਮੇਰੇ 10 ਦਿਨ ਜੀ ਮੈਨੂੰ ਨਜ਼ਾਇਲ ਸਾਇਆ ਮੈਂ ਇੰਸਪੈਕਟਰ ਹਿੰਦਰ ਸਿੰਘ ਨਾਇਮਾ ਤੇ ਇੱਕ ਅਕਿਊਜ਼ਡ ਅਸੀਂ ਅੱਜ 80ਪੀ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕੋਰਪੋਰੇਸ਼ਨ ਅੰਮ੍ਰਿਤਸਰ ਤੋਂ ਇੱਕ ਸਾਡੀ ਕੰਪਲੇਨਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜੀਡੈਂਸ਼ੀਅਲ ਪਲਾਟ ਦੀ ਜੀ ਉਹਦੇ ਸਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਵੀ ਚੁੱਕੇ ਸੀ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜਿੰਦਰ ਇਹਨੇ ਜਾ ਕੇ 10 ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵਰੇਜ ਸਿਸਟਮ ਤੇ ਝਾਰਦਵਾਰੀ ਸੀ ਉਹ ਤੋੜ ਦਿੱਤੀ ਸੀਗੀ ਇਹ ਇਹ ਫਿਰ ਜੋ ਇਹਨਾਂ ਨੂੰ ਦੁਬਾਰਾ ਇਹਨਾਂ ਦਾ ਰਾਬਤਾ ਕੀਤਾ ਕਿ ਸਾਡਾ ਕੋ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ ਮੈਂ ਥੋੜਾ ਫਿਰ ਕੰਮ ਚੱਲਣ ਦਾ ਵਾਗੜ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਡ ਨੂੰ ਅਪਰੋਚ ਕੀਤਾ ਬਿਜ਼ਨਸ ਬਿਊਰੋ ਨੂੰ ਕੰਪਲੇਟੈਂਸਾਈ ਕਿਰਪਾ ਜੀ ਨੇ ਤੇ ਇਹ ਇਹਨਾਂ ਨੇ ਸਾਨੂੰ ਸਾਰੀ ਜਿਉਂ ਦੱਸੀ ਗੱਲ ਇਹਨਾਂ ਦਾ ਫਿਰ ਆਪਾਂ ਦੇਖ ਕੇ ਵੈਰੀਫਾਈ ਕਰਕੇ ਹੁਣ ਰਿਕਾਰਡ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅਧਿਸ਼ਰ ਦੇ ਵਿੱਚ ਪ੍ਰੋਸੈਡ ਨੇ 50000 ਰੁਪਏ ਇਹਨੂੰ ਰਿਸ਼ੂਸ ਲੈਂਦਾ ਹੈ ਰੰਗਿਤ ਗ੍ਰਿਫਤਾਰ ਕੀਤਾ ਇਹ ਕਿੱਥੋਂ ਗ੍ਰਿਫਤਾਰ ਕੀਤਾ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਹੀ ਇਹ ਮਤਲਬ ਪੈਸੇ ਲੈਣ ਆ ਗਏ ਸੀਗੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਸਾਹਮਣੇ ਗ੍ਰਿਫਤਾਰ ਕੀਤਾ ਤੇ ਕੀ ਹੁ ਰਿਮਾਂਡ ਵਾਸਤੇ ਨਹੀਂ ਅਜੇ ਤੱਕ ਗ੍ਰਿਫਤਾਰ ਇਹਨਾਂ ਦੀ ਰਾਉਂਡ 2:30 ਵਜੇ ਦੇ ਰਾਉਂਡ 'ਚ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਰਿਮਾਂਡ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਨੂੰ ਕਰਾਂਗੇ ਕਾਰਪੋਰੇਸ਼ਨ ਐਮਟੀ ਵੀ ਵਿਭਾਗ ਤੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਰੋਕ ਕੇ ਭ੍ਰਸਟਾਚਾਰ ਹੁੰਦਾ ਏ ਜਿਹੜੀ ਕਾਰਵਾਈ ਕਿਸ ਤਰ੍ਹਾਂ ਦੀ ਲੱਗਦੀ ਤੇ ਕਾਰਵਾਈ ਤੇ ਦੋਖੇ ਤਾਂ ਕਿ ਕੋਈ ਹੋਰ ਅਰੋਪ ਲੱਗਦਾ ਕੋਈ ਹੋਰ ਅਫਸਰ ਪੈਸੇ ਡਿਮਾਂਡ ਕਰਦਾ ਪਬਲਿਕ ਕੋ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ ਚਾਹੇ ਕੋਈ ਏਟੀਪੀ ਐਮਪੀਪੀ ਬਿਲਡਿੰਗ ਇਨਸਪੈਕਟਰ ਹੈ ਤੋ ਉਹਨੂੰ ਵਿਜੀਲੈਂਸ ਵੇਰ ਨੂੰ ਅਪਰੋਚ ਕਰਨਾ ਚਾਹੀਦਾ ਸਾਡੇ ਐਸਐਸਪੀ ਸਾਹਿਬ ਦੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਤੇਰੇ ਲਈ ਸਾਫ਼ ਨੂੰ ਤਾਂ ਉਹਨਾਂ ਨੇ ਬੜੀ ਕਲੀਅਰ ਇੱਕ ਫੋਕਸ ਹੈਗਾ ਕਿ ਜਿਹੜੀ ਕ腐ਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਉਹ برداشت ਨਹੀਂ ਕਰਦਾ ਹੈਗਾ 50000 ਤੋਂ ਲਵਾ ਕੋਈ ਹੋਰ ਇਹਨਾਂ ਤੋਂ ਬਰਾਮਦ ਹੋਇਆ ਕੁਝ ਨਹੀਂ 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 ਨਸੇ ਉਸ ਤੋਂ ਕੁਲਵਾ ਬਣ ਕਿ ਨਹੀਂ ਉਹ ਸੀ ਰਿਕਵਰੀ ਸੀਗੀ ਇਹ ਲਾਲ ਕੋਈ ਗੱਡੀ ਵਗੈਰਾ ਇਹਨਾਂ ਸੀ ਕੋਈ ਨਹੀਂ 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 ਨਸੇ